ਅਮਰੀਕਾ ਵਿੱਚ ਵਧੀਆਂ ਵੀਜ਼ਾ ਪਾਬੰਦੀਆਂ ਤੇ ਸਖਤ immigration ਨੀਤੀਆਂ ਦੇ ਚਲਦਿਆਂ ਭਾਰਤੀ ਵਿਦਿਆਰਥੀਆਂ ਦਾ ਮੂੰਹ ਹੁਣ ਅਮਰੀਕਾ ਤੋਂ ਮੁੜ ਗਿਆ ਹੈ। ਵਿਦਿਆਰਥੀ ਹੁਣ ਯੂਰਪ ਦੀਆਂ ਯੂਨੀਵਰਸਿਟੀਆਂ ਦੇ ਵੱਲ ਰੁਖ ਕਰ ਰਹੇ ਨੇ ਤੇ ਪੜ੍ਹਾਈ ਅਤੇ ਨੌਕਰੀ ਲਈ ਨਵੇਂ ਆਪਸ਼ਨਸ ਦੀ ਖੋਜ ਕਰ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਜਦੋਂ ਤੋਂ ਅਮਰੀਕਾ ਨੇ ਵਿਦਿਆਰਥੀਆਂ ਤੇ ਸਖਤੀਆਂ ਵਧਾਈਆਂ ਨੇ, ਉਦੋਂ ਤੋਂ ਭਾਰਤੀ ਵਿਦਿਆਰਥੀਆਂ ਨੇ ਨਵੇਂ ਰਾਹ ਖੋਜਣੇ ਸ਼ੁਰੂ ਕਰ ਦਿੱਤੇ ਨੇ। ਸਿੱਖਿਆ ਸਲਾਹਕਾਰਾਂ ਦੇ ਮੁਤਾਬਿਕ ਜਰਮਨੀ, ਸਪੇਨ ਅਤੇ ਹੋਰ ਯੂਰਪੀਅਨ ਦੇਸ਼ਾਂ ਦੇ ਵਿੱਚ ਸਸਤੀ ਜਾਂ ਫਿਰ ਮੁਫਤ ਸਿੱਖਿਆ, ਆਸਾਨ ਪੋਸਟ ਸਟੱਡੀ ਵਰਕ ਵੀਜ਼ਾ ਵਿਦਿਆਰਥੀਆਂ ਨੂੰ ਲੁਭਾ ਰਹੇ ਨੇ। ਜਰਮਨੀ ਦੇ ਵਿੱਚ ਭਾਰਤੀ ਵਿਦਿਆਰਥੀਆਂ ਦੀ ਅਰਜ਼ੀ ਦੇ ਵਿੱਚ 35% ਦਾ ਵਾਧਾ ਦਰਜ ਕੀਤਾ ਗਿਆ ਹੈ, ਜਿਸ ਨੂੰ ਜਰਮਨੀ ਅਧਿਕਾਰੀਆਂ ਨੇ ਸਕਾਰਾਤਮਕ ਦੱਸਿਆ ਹੈ। ਜਰਮਨ ਰਾਜਦੂਤ ਫਿਲਿਪ ਅਕਰਮੈਨ ਨੇ ਭਾਰਤੀ ਵਿਦਿਆਰਥੀਆਂ ਨੂੰ ਤਸੱਲੀ ਦਿੱਤੀ ਹੈ ਕਿ ਉਹਨਾਂ ਦੇ ਨਾਲ ਅਮਰੀਕਾ ਵਾਂਗ ਵਰਤਾਅ ਨਹੀਂ ਕੀਤਾ ਜਾਵੇਗਾ। ਜਰਮਨ ਰਾਜਦੂਤ ਨੇ ਭਾਰਤੀ ਵਿਦਿਆਰਥੀਆਂ ਨੂੰ ਜਰਮਨੀ ਆ ਕੇ ਪੜ੍ਹਾਈ ਕਰਨ ਦਾ ਖੁੱਲ੍ਹਾ ਸੱਦਾ ਦਿੱਤਾ ਹੈ। ਸਿੱਖਿਆ ਸਲਾਹਕਾਰਾਂ ਦੇ ਮੁਤਾਬਿਕ ਅਮਰੀਕੀ ਵੀਜ਼ਾ ਨੀਤੀਆਂ ਦੀ ਸਖਤੀ ਨੇ ਵਿਦਿਆਰਥੀਆਂ ਨੂੰ ਯੂਰਪ, UK ਅਤੇ ਹਾਂਗਕਾਂਗ ਦੇ ਵੱਲ ਧੱਕਿਆ ਹੈ। ਅਮਰੀਕਾ, ਜੋ ਕਦੇ ਵਿਦਿਆਰਥੀਆਂ ਦੀ ਪਹਿਲੀ ਪਸੰਦ ਹੁੰਦਾ ਸੀ, ਹੁਣ ਵੀਜ਼ਾ ਅਰਜ਼ੀਆਂ ਦੇ ਰੱਦ ਹੋਣ ਅਤੇ ਵੀਜ਼ਾ ਜਾਰੀ ਸਿਸਟਮ ਦੇ ਵਿੱਚ ਦੇਰੀ ਨੇ ਵਿਦਿਆਰਥੀਆਂ ਦੇ ਮਾਨਸਿਕ ਤੇ ਵਿੱਤੀ ਦਬਾਅ ਨੂੰ ਵਧਾ ਦਿੱਤਾ ਹੈ। ਕਈ ਭਾਰਤੀ ਵਿਦਿਆਰਥੀਆਂ ਨੂੰ ਅਮਰੀਕਾ ਦੇ ਕਾਲਜਸ ਤੇ ਯੂਨੀਵਰਸਿਟੀਆਂ ਦੇ ਵਿੱਚ ਦਾਖਲਾ ਤਾਂ ਮਿਲ ਗਿਆ ਹੈ, ਪਰ ਬਾਵਜੂਦ ਇਸ ਦੇ ਉਹ ਅਮਰੀਕਾ ਜਾਣ ਦੇ ਆਪਣੇ ਪਲਾਨ ਨੂੰ ਕੈਂਸਲ ਕਰਨਾ ਚਾਹੁੰਦੇ ਨੇ। ਮਾਹਰਾਂ ਦੇ ਮੁਤਾਬਿਕ ਵਿਦਿਆਰਥੀ ਯੂਰਪ ਜਾਣ ਤੋਂ ਪਹਿਲਾਂ ਯੂਰਪੀਅਨ ਭਾਸ਼ਾਵਾਂ ਵੀ ਸਿੱਖ ਰਹੇ ਨੇ, ਤਾਂ ਜੋ ਉੱਥੇ ਜਾ ਕੇ ਉਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਪੜ੍ਹਾਈ ਤੋਂ ਬਾਅਦ ਨੌਕਰੀ ਦੇ ਦਰਵਾਜ਼ੇ ਵੀ ਖੁੱਲ੍ਹ ਜਾਣ। ਸਿੱਖਿਆ ਮਾਹਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਯੂਰਪੀਅਨ ਯੂਨੀਵਰਸਿਟੀਆਂ ਦੀ ਜਾਂਚ ਪੜਤਾਲ ਦੇ ਵਿੱਚ 124% ਵਾਧਾ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਜਰਮਨੀ ਦੀ ਮੰਗ 80 ਤੋਂ 85% ਵਧੀ ਹੈ। ਵਿਦਿਆਰਥੀ ਜਰਮਨੀ ਦੇ ਵਿੱਚ mechanical engineering, mechatronics, automotive engineering, data science ਅਤੇ ਡਾਟਾ ਐਨਾਲਿਟਿਕਸ ਦੇ ਪ੍ਰੋਗਰਾਮਾਂ ਦੇ ਵੱਲ ਆਪਣਾ ਇੰਟਰਸਟ ਦਿਖਾ ਰਹੇ ਨੇ। France aerospace engineering, luxury brand management ਅਤੇ ਫੈਸ਼ਨ ਟੈਕਨੋਲੋਜੀ ਦੇ ਕੋਰਸਾਂ ਦੇ ਲਈ ਧਿਆਨ ਖਿੱਚ ਰਿਹਾ ਹੈ। ਸਵੀਡਨ, ਇਟਲੀ ਅਤੇ ਆਇਰਲੈਂਡ ਮਿਲ ਕੇ renewable energy, robotics, molecular biology ਅਤੇ ਕੰਪਿਊਟਰ ਸਾਇੰਸ ਦੇ ਖੇਤਰਾਂ ਦੇ ਵਿੱਚ ਦਿਲਚਸਪੀ ਪੈਦਾ ਕਰ ਰਹੇ ਨੇ। ਯੂਰਪ ਜਾ ਕੇ ਪੜ੍ਹਾਈ ਕਰਨ ਦਾ ਇੱਕ ਕਾਰਨ ਸਸਤੀ ਪੜ੍ਹਾਈ ਵੀ ਹੈ। ਘੱਟ ਪੈਸਿਆਂ ਦੇ ਵਿੱਚ ਅੰਡਰ ਗ੍ਰੈਜੂਏਟ ਪ੍ਰੋਗਰਾਮ ਵਿਦਿਆਰਥੀਆਂ ਨੂੰ ਆਪਣੇ ਵੱਲ ਖਿੱਚ ਰਹੇ ਨੇ। ਜਾਣਕਾਰੀ ਦੇ ਮੁਤਾਬਿਕ ਬੈਂਗਲੁਰੂ ਦੇ ਕਿਸੇ ਉੱਚੇ ਨਿੱਜੀ ਕਾਲਜ ਦੇ ਵਿੱਚ 3 ਤੋਂ 4 ਸਾਲ ਦੇ ਕੋਰਸ ਦੀ ਟਿਊਸ਼ਨ ਫੀਸ 20 ਲੱਖ ਰੁਪਏ ਹੈ, ਜਦਕਿ ਯੂਰਪੀਅਨ ਯੂਨੀਅਨ ਦੇ ਵਿੱਚ ਇਹ 1.5 ਲੱਖ ਤੋਂ 3.5 ਲੱਖ ਰੁਪਏ ਦੇ ਦਾਇਰੇ ਦੇ ਵਿੱਚ ਹੈ ਅਤੇ ਉੱਥੇ ਸਾਲਾਨਾ ਰਹਿਣ ਸਹਿਣ ਤੇ ਖਰਚ ਵੀ 5 ਤੋਂ 10 ਲੱਖ ਰੁਪਏ ਦੇ ਵਿਚਕਾਰ ਆਉਂਦਾ ਹੈ। ਇਹ ਖਰਚਾ ਅਮਰੀਕਾ, ਕੈਨੇਡਾ, ਇੰਗਲੈਂਡ ਵਰਗੇ ਮੁਲਕਾਂ ਨਾਲੋਂ ਕਿਤੇ ਘੱਟ ਹੈ।
ਦੂਜੇ ਪਾਸੇ ਯੂਰੋਪੀਅਨ ਦੇਸ਼ਾਂ ਨੇ ਵਿਦਿਆਰਥੀਆਂ ਨੂੰ ਲੁਭਾਉਣ ਦੇ ਲਈ ਨਵੇਂ ਪ੍ਰੋਗਰਾਮ ਸ਼ੁਰੂ ਕੀਤੇ ਨੇ। ਮਿਸਾਲ ਵਜੋਂ ਇਰੈਸਮਸ ਮੰਡਸ ਸਕਾਲਰਸ਼ਿਪ ਅਤੇ ਹੋਰ ਅਕੈਡਮਿਕ ਸਹਿਯੋਗ ਪ੍ਰੋਗਰਾਮਾਂ ਨੂੰ ਵਧਾਇਆ ਜਾ ਰਿਹਾ ਹੈ। ਜਰਮਨੀ ਦੇ ਵਿੱਚ ਜ਼ਿਆਦਾਤਰ ਜਨਤਕ ਯੂਨੀਵਰਸਿਟੀਆਂ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਮੁਫਤ ਸਿੱਖਿਆ ਦੀ ਪੇਸ਼ਕਸ਼ ਕਰਦੀਆਂ ਨੇ, ਜਦਕਿ ਸਪੇਨ ਅਤੇ ਹੋਰ ਦੇਸ਼ਾਂ ਦੇ ਵਿੱਚ ਟਿਊਸ਼ਨ ਫੀਸ ਅਮਰੀਕਾ ਦੇ ਮੁਕਾਬਲੇ ਕਾਫੀ ਘੱਟ ਹੈ। ਅਮਰੀਕਾ ਦੇ ਵਿੱਚ ਵੀਜ਼ਾ ਰੱਦ ਹੋਣ ਦੀ ਚਾਂਸਸ ਜ਼ਿਆਦਾ ਨੇ ਅਤੇ ਸਖਤ ਨਿਯਮਾਂ ਦੇ ਮੱਦੇਨਜ਼ਰ ਵਿਦਿਆਰਥੀਆਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਯੂਰੋਪੀਅਨ ਯੂਨੀਵਰਸਿਟੀਜ਼ ਦੀ ਸੰਭਾਵਨਾ ਤੇ ਵਿਚਾਰ ਕਰਨ ਅਤੇ ਸਹੀ ਅਤੇ ਅਫੀਸ਼ੀਅਲ ਵੈਬਸਾਈਟਸ ਤੇ ਜਾ ਕੇ ਸਹੀ ਜਾਣਕਾਰੀ ਹਾਸਲ ਕਰਨ।